Hello everyone, welcome back to my new vlog. ਕਿੱਦਾਂ ਸਾਰੇ, ਠੀਕ ਠਾਕ ਹੋ? ਅਸੀਂ ਸੀਗੇ ਲੁਧਿਆਣਾ ਤੇ ਲੁਧਿਆਣਾ ਦੇ ਵਿੱਚ ਅਸੀਂ ਪਹੁੰਚ ਗਏ ਸੀ ਗੁੜ ਮੰਡੀ। ਅਸੀਂ ਲੈਣੇ ਸੀ ਸ਼ੈਂਪੂ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ। ਇੱਥੇ ਸ਼ੈਂਪੂ ਮੈਂ ਇੱਕ ਨਾ ਰੀਲ ਦੇਖੀ ਸੀਗੀ ਕਿ ਸ਼ੈਂਪੂ ਇੱਥੇ ਚੀਪੈਸਟ ਪ੍ਰਾਈਸ ਤੇ ਮਿਲਦੇ ਆ, ਨਾਲੇ ਪੂਰੇ ਵਧੀਆ। ਤੇ ਅਸੀਂ ਉਹੀ ਸ਼ਾਪ ਲੱਭ ਰਹੇ ਸੀ ਕਿੱਥੇ ਆ, ਤੇ ਕਿਉਂਕਿ ਅਸੀਂ ਪਹਿਲੀ ਵਾਰ ਆਏ ਸੀ, ਸਾਨੂੰ ਸ਼ਾਪ ਹਜੇ ਲੱਭ ਨਹੀਂ ਰਹੀ ਸੀ। ਅਸੀਂ ਟਰਾਈ ਕਰ ਰਹੇ ਸੀ ਇੱਧਰ ਉੱਧਰ ਦੇਖ ਕੇ ਸ਼ਾਪ, ਨਾਲੇ ਅਸੀਂ ਹੋਰ ਵੀ ਚੀਜ਼ਾਂ ਦੇਖ ਰਹੇ ਸੀ ਕਿ ਆਰਟੀਫਿਸ਼ੀਅਲ ਜਵੈਲਰੀ ਵੀ ਅਸੀਂ ਦੇਖਣੀ ਸੀ ਕਿ ਸਾਨੂੰ ਕਿਤੇ ਕੁਛ ਨਾ ਕੁਛ ਮਿਲ ਜਾਵੇ। ਤੇ ਇੱਦਾਂ ਲੱਭਦੇ ਲੱਭਦੇ ਅਸੀਂ ਸਟਰੀਟ ਤੇ ਪਹੁੰਚੇ, ਪਰ ਸਾਨੂੰ ਜਿਹੜੀ ਸੀ ਸ਼ਾਪ ਹਜੇ ਨਹੀਂ ਮਿਲ ਰਹੀ ਸੀਗੀ। ਫਿਰ ਅਸੀਂ ਕਿਸੇ ਤੋਂ ਪੁੱਛਿਆ ਤੇ ਸਾਨੂੰ ਉਹਨਾਂ ਨੇ ਦੱਸਿਆ ਵੀ ਉਹ ਗਾਹਾਂ ਜਾ ਕੇ ਜਿਹੜੀ ਸ਼ਾਪ ਆ। ਤੇ ਅਸੀਂ ਤੁਰਦੇ ਤੁਰਦੇ, ਜਿਹੜੀ ਗਲੀ ਬਹੁਤ ਸੀ, ਸਟਰੀਟ ਉਹ ਬਹੁਤ ਭੀੜੀ ਸੀਗੀ, ਪਰ ਅਸੀਂ ਤੁਰੇ ਗਏ, ਤੁਰੇ ਗਏ। ਉਸ ਤੋਂ ਬਾਅਦ ਸਾਨੂੰ ਜਿਹੜੀ ਆ ਦੁਕਾਨ ਜਿਹੜੀ ਮਿਲ ਗਈ ਆ। ਜਦੋਂ ਅਸੀਂ ਦੁਕਾਨ 'ਚ ਐਂਟਰ ਹੋਏ, ਉੱਥੇ ਕਾਫੀ ਸਟੱਫ ਸੀਗਾ ਤੇ ਜਿਹੜਾ ਚੀਜ਼ਾਂ ਸੀ ਉਹ ਕਾਫੀ ਜ਼ਿਆਦਾ ਡਿਸਕਾਊਂਟ ਤੇ ਸੀਗੀਆਂ ਤੇ ਕਾਫੀ ਚੀਜ਼ਾਂ ਮੈਨੂੰ ਪਸੰਦ ਵੀ ਆਈਆਂ। ਫਿਰ ਏਕਮ ਕਹਿੰਦਾ ਮੈਨੂੰ ਵੀ ਕਾਫੀ ਸਮਾਨ ਪਸੰਦ ਆ ਤੇ ਮੈਂ ਵੀ ਲੈ ਲੈਂਦਾ, ਕਿਉਂਕਿ ਜਿਹੜਾ ਡਿਸਕਾਊਂਟ ਆ ਉਹ ਕਦੇ ਕਦੇ ਲੱਗਦਾ। ਕਿਸੇ ਚੀਜ਼ ਤੇ 50% ਆਫ ਸੀ ਤੇ ਕਿਸੇ ਤੇ 40, ਕਿਸੇ ਤੇ 30। ਤੇ ਮੈਨੂੰ ਸਕਰੱਬ ਪਸੰਦ ਆਏ, ਡੀ ਟੈਨ, ਤੇ ਮੈਂ ਇੱਥੇ ਸ਼ੈਂਪੂ, ਕੰਡੀਸ਼ਨਰ, ਸੀਰਮ ਤੇ ਹੇਅਰ ਮਾਸਕ ਜਿਹੜੀ ਆ ਆਪਦੇ ਚਾਰ ਪੰਜ ਚੀਜ਼ਾਂ ਲਿੱਤੀਆਂ ਤੇ ਹੋਰ ਵੀ ਦੋ ਤਿੰਨ ਚੀਜ਼ਾਂ ਲਿੱਤੀਆਂ ਸੀਗੀਆਂ ਫੇਸ ਰਿਲੇਟਡ, ਜਿਵੇਂ ਕਿ ਮੈਂ ਲਿੱਤਾ ਸੀਗਾ ਮਾਸਕ ਲਿੱਤੇ ਸੀ ਤੇ ਪਰਫਿਊਮ ਮੈਨੂੰ ਜਿਹੜੇ ਸੀਗੇ ਪਸੰਦ ਆਏ ਤੇ ਉਹ ਲੈ ਕੇ ਮੈਂ ਜਿਹੜਾ ਸੀ ਬਾਹਰ ਆ ਗਈ। ਤੇ ਹੁਣ ਸੀਗੀ ਬਹੁਤ ਲੱਗੀ ਭੁੱਖ ਤੇ ਏਕਮ ਮੈਨੂੰ ਕਹਿੰਦਾ ਵੀ ਤੂੰ ਆਪਾਂ ਕਿਤੇ ਕੁਛ ਹੋਰ ਦੇਖ ਲੈਂਦੇ ਹਾਂ, ਕਿ ਜੇ ਤੂੰ ਸੂਟ ਵਗੈਰਾ ਲੈਣਾ ਵਾ ਜਾਂ ਜਵੈਲਰੀ ਵਗੈਰਾ ਲੈਣੀ ਆ। ਮੈਂ ਕਿਹਾ ਵੀ ਨਹੀਂ, ਪਹਿਲਾਂ ਮੈਨੂੰ ਭੁੱਖ ਲੱਗੀ ਹੋਈ ਆ। ਵੈਸੇ ਆਪਾਂ ਨਾਲ ਦੀ ਨਾਲ ਨਿਗਾਹ ਵੀ ਮਾਰਦੇ ਜਾਂਦੇ ਹਾਂ ਵੀ ਜੇ ਆਪਾਂ ਨੂੰ ਕੋਈ ਚੀਜ਼ ਪਸੰਦ ਆਉਂਦੀ ਆ। ਗੱਲਾਂ ਗੱਲਾਂ ਕਰਦੇ ਹੋਏ ਅਸੀਂ ਸਟਰੀਟ ਤੋਂ ਨਿਕਲੀ ਜਾ ਰਹੇ ਸੀ। ਕਾਫੀ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ, ਸਾਰੇ ਆਵਾਜ਼ਾਂ ਮਾਰ ਰਹੇ ਸੀ, ਇੱਧਰ ਆ ਜਾਓ, ਇੱਧਰ ਆ ਜਾਓ, ਬਟ ਮੈਨੂੰ ਜਿਹੜੀ ਭੁੱਖ ਲੱਗੀ ਹੋਈ ਸੀ। ਫਿਰ ਮੈਨੂੰ ਦਿਖਿਆ ਸਾਹਮਣੇ ਕੁਲਚੇ ਵਾਲੀ ਸਟਾਲ ਤੇ ਫਿਰ ਮੈਂ ਉੱਥੇ ਚਲੀ ਗਈ। ਉੱਥੇ ਜਿਹੜੀ ਸਕੂਲ ਵਾਲੀਆਂ ਕੁੜੀਆਂ ਵੀ ਖੜੀਆਂ ਸੀ, ਉਹ ਵੇਟ ਕਰ ਰਹੀਆਂ ਸੀ ਕੁਲਚੇ ਦੀ ਬਣਨ ਦੀ। ਤੇ ਕੁਲਚੇ ਦਾ ਅਸੀਂ ਪ੍ਰਾਈਸ ਪੁੱਛਿਆ ਤੇ ਸੀਗਾ $20 ਹੀ ਆ ਗਿਆ, 20 ਰੁਪੀਸ ਪਰ ਪੀਸ। ਤੇ ਜਦੋਂ ਮੈਂ ਉੱਥੇ ਪਹਿਲਾਂ 5 ਸਾਲ ਪਹਿਲਾਂ ਕੁਲਚਾ ਖਾਧਾ ਸੀ, ਉਦੋਂ ਸੀ 5-7 ਰੁਪੀਸ। ਤੇ ਚਲੋ ਹੁਣ ਜਿਹੜਾ ਪ੍ਰਾਈਸ ਇਨਕਰੀਜ਼ ਹੋ ਗਿਆ ਸੀਗਾ, ਪਰ ਜਿਹੜਾ ਕੁਲਚੇ ਖਾਣ ਦਾ ਮਨ ਸੀ, ਅਸੀਂ ਕਿਹਾ ਕੁਲਚੇ ਖਾਂਦੇ ਹਾਂ। ਏਕਮ ਕਹਿੰਦਾ ਮੈਂ ਵੀ ਦੋ ਖਾਣੇ ਆ, ਮੈਂ ਕਿਹਾ ਮੈਂ ਵੀ ਦੋ ਖਾਣੇ ਆ, ਦੋ ਦੋ ਖਾਣੇ ਆ ਕੁਲਚੇ, ਕਿਉਂਕਿ ਭੁੱਖ ਸੀਗੀ ਜਿਹੜੀ ਬਹੁਤ ਜ਼ਿਆਦਾ ਲੱਗੀ ਹੋਈ। ਤੇ ਜਿਹੜਾ ਸੀ ਕੁਲਚੇ ਵਾਲਾ ਸੀ ਉਹ ਟਾਈਮ ਲਗਾ ਰਿਹਾ ਸੀ, ਕਿਉਂਕਿ ਕੁੜੀਆਂ ਦਾ ਜ਼ਿਆਦਾ ਰਸ਼ ਸੀਗਾ, ਪਰ ਫਿਰ ਵੀ ਉਹਨੇ ਹਿੰਮਤ ਮਾਰ ਕੇ ਜਿਹੜੇ ਸਾਡੇ ਕੁਲਚੇ ਸੀ ਰੈਡੀ ਕਰ ਦਿੱਤੇ ਸੀ। ਨਾਲ ਦੀ ਨਾਲ ਇੱਕ ਗਾਹਕ ਹੋਰ ਆ ਗਿਆ ਸੀ ਉਹਨਾਂ ਦਾ, ਉਹ ਕਹਿੰਦੇ ਸੀ ਥੋੜ੍ਹੀ ਵੇਟ ਕਰੋ ਕਿ ਸਾਡੇ ਕੁਲਚੇ ਪਹਿਲਾਂ ਰੈਡੀ ਹੋਣੇ ਸੀਗੇ। ਏਕਮ ਤੇ ਮੈਂ ਕਨਵਰਸੇਸ਼ਨ ਕਰਦੇ ਕਰਦੇ ਕੁਲਚੇ ਸਾਡੇ ਰੈਡੀ ਹੋ ਗਏ ਤੇ ਅਸੀਂ ਗੱਡੀ 'ਚ ਜਿੱਥੇ ਪਾਰਕਿੰਗ ਲਗਾਈ ਸੀ ਗੱਡੀ, ਉੱਥੇ ਜਾ ਕੇ ਮੈਂ ਕਿਹਾ ਆਪਾਂ ਬੈਠ ਕੇ ਕੁਲਚੇ ਖਾਂਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ। ਕੁਲਚੇ ਅਸੀਂ ਗੱਡੀ 'ਚ ਬਹਿ ਕੇ ਖਾਧੇ, ਕੁਲਚੇ ਸੀਗੇ ਬਹੁਤ ਜ਼ਿਆਦਾ ਟੇਸਟੀ। ਸਟਫਿੰਗ ਘੱਟ ਸੀ ਕੁਲਚਿਆਂ ਦੇ ਵਿੱਚ, ਬਟ ਫਿਰ ਵੀ ਮੈਨੂੰ ਜਿਹੜੇ ਕੁਲਚੇ ਬਹੁਤ ਟੇਸਟੀ ਲੱਗੇ। ਮੈਂ ਪੈਰ ਆਪਦੇ ਡੈਸ਼ਬੋਰਡ ਤੇ ਰੱਖ ਲਏ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਥਕਾਵਟ ਜਿਹੀ ਹੋ ਗਈ ਸੀ, ਕਿਉਂਕਿ ਇੰਨੀ ਤੁਰਨ ਦੀ ਆਦਤ ਨਹੀਂ ਹੈਗੀ, ਬਹਿ ਕੇ ਕੰਮ ਕਰਨ ਦੀ ਆਦਤ ਆ। ਫਿਰ ਮੈਂ ਏਕਮ ਕਹਿੰਦਾ ਵੀ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਜਾ। ਕੁਲਚੇ ਅਸੀਂ ਦੋ ਦੋ ਖਾਧੇ ਉੱਥੋਂ ਤੇ ਉੱਥੇ ਜਿਹੜੀ ਗੱਡੀ ਸਾਡੀ ਪਾਰਕਿੰਗ ਦੇ ਵਿੱਚ ਸੀਗੀ, ਪਾਰਕਿੰਗ ਇੰਨੀ ਜ਼ਿਆਦਾ ਕੰਜਸਟਡ ਸੀ ਕਿ ਸਾਨੂੰ ਟਾਈਮ ਲੱਗ ਗਿਆ ਉੱਥੇ ਗੱਡੀ ਕੱਢਦਿਆਂ ਨੂੰ। ਪਹਿਲਾਂ ਅਸੀਂ ਕੁਲਚੇ ਖਾ ਕੇ ਫਿਰ ਗੱਡੀ ਉੱਥੋਂ ਕੱਢੀ। ਉਸ ਤੋਂ ਬਾਅਦ ਏਕਮ ਵੀ ਬ్రో ਕਹਿੰਦਾ ਵੀ ਆਪਾਂ ਚੱਲਦੇ ਹਾਂ ਏਸੀ ਮਾਰਕੀਟ ਦੇ ਵਿੱਚ, ਕਿਉਂਕਿ ਉਹ ਵੀ ਮੈਂ ਕਦੇ ਦੇਖੀ ਨਹੀਂ ਸੀਗੀ, ਕਿਉਂਕਿ ਮੈਂ ਸੂਟਾਂ ਦੀ ਗੱਲ ਕਰ ਰਹੀ ਸੀ। ਉਹ ਕਹਿੰਦਾ ਵੀ ਤੁਹਾਨੂੰ ਏਸੀ ਮਾਰਕੀਟ ਦੇ ਵਿੱਚ ਵਧੀਆ ਜਿਹੜੇ ਨੇ ਸੂਟ ਮਿਲ ਜਾਣਗੇ, ਕਿਉਂਕਿ ਉਹਨੇ ਏਸੀ ਮਾਰਕੀਟ 'ਚ ਪਹਿਲਾਂ ਦੇਖੀ ਹੋਇਆ ਸਾਰਾ ਕੁਛ। ਮੇਰਾ ਫਸਟ ਟਾਈਮ ਸੀ। ਮੈਂ ਕਿਹਾ ਚਲੋ ਚੱਲਦੇ ਹਾਂ। ਲੁਧਿਆਣਾ ਹੋਵੇ ਤੇ ਟ੍ਰੈਫਿਕ ਨਾ ਹੋਵੇ, ਇਹ ਗੱਲ ਤਾਂ ਹੋ ਹੀ ਨਹੀਂ ਸਕਦੀ।
ਫਿਰ ਅਸੀਂ ਜਾਂਦੇ ਜਾਂਦੇ ਸਾਨੂੰ ਟ੍ਰੈਫਿਕ ਬਹੁਤ ਮਿਲੀ। ਹਾਰਨ ਵੱਜਦੇ ਵੱਜਦੇ ਅਸੀਂ ਜਿਹੜੇ ਲੋਕੇਸ਼ਨ ਦੇ ਨੇੜੇ ਚਲੇ ਗਏ। ਆਟੋਸ ਜਾ ਰਹੇ ਸੀ ਰੋਡ 'ਤੇ, ਸਾਈਡਾਂ ਦੇਖੀਆਂ ਮੈਂ, ਗੱਡੀਆਂ ਪਾਰਕਿੰਗ ਖੜ੍ਹੀਆਂ ਸੀਗੀਆਂ, ਦੁਕਾਨਾਂ 'ਤੇ ਬਹੁਤ ਰਸ਼ ਸੀਗਾ। ਫਿਰ ਵੀ ਅਸੀਂ ਚੱਲ ਸਹਿਜੇ ਸਾਜੇ ਤੁਰੀ ਗਏ ਅਤੇ ਮੈਂ ਏਕਮ ਨੂੰ ਵਾਰ ਵਾਰ ਪੁੱਛੀ ਜਾ ਰਹੀ ਸੀ, ਕਦੋਂ ਲੋਕੇਸ਼ਨ ਆਉਣੀ ਆ, ਕਦੋਂ ਲੋਕੇਸ਼ਨ ਆਉਣੀ। ਏਕਮ ਵੀਰ ਕਹਿੰਦਾ, ਬਰੋ ਕਹਿੰਦਾ ਆਉਣ ਵਾਲੀ ਆ। ਅਤੇ ਜਿਹੜਾ ਅਸੀਂ ਲੋਕੇਸ਼ਨ ਦੇ ਕੋਲ ਪਹੁੰਚ ਗਏ ਸੀ, ਪਾਰਕਿੰਗ ਦੇ ਕੋਲ, ਨਾਲ ਹੀ HDFC bank ਸੀ। ਅਤੇ ਉੱਥੇ ਜਿਹੜੀ ਇਹ ਲੋਕੇਸ਼ਨ ਸੀਗੀ, ਇਹ ਲੋਕੇਸ਼ਨ ਇੱਦਾਂ ਸੀ ਕਿ ਇੱਥੇ ਜਿਹੜੀ ਪਾਰਕਿੰਗ ਆ ਉਹ ਲਿਫਟ ਦੇ ਵਿੱਚ ਹੋਣੀ ਸੀ। ਇਹ ਮੈਂ ਜਿਹੜਾ ਐਕਸਪੀਰੀਅੰਸ ਆ ਮੇਰਾ ਫਸਟ ਟਾਈਮ ਹੋ ਰਿਹਾ ਸੀਗਾ। ਫਿਰ ਮੈਂ ਏਕਮ ਨੂੰ ਕਿਹਾ ਵੀ ਆਪਾਂ ਚਲੋ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਵਾ। ਫਸਟ ਗੱਡੀ ਪਹਿਲਾਂ ਮੇਰੇ ਮੂਹਰੇ ਖੜ੍ਹੀ ਸੀ ਇੱਕ ਗੱਡੀ, ਉਹਨੂੰ ਟਾਈਮ ਲੱਗ ਰਿਹਾ ਸੀ 5-10 ਮਿੰਟ। ਅਤੇ ਲਿਫਟ 'ਤੇ ਵੀ ਲਿਖਿਆ ਹੋਇਆ ਸੀਗਾ ਕਿ ਤੁਸੀਂ ਪੇਸ਼ੈਂਸ ਦੇ ਨਾਲ ਵੀ ਬਾਹਰ ਹੀ ਰੁਕੋ, ਹਰ ਇੱਕ ਗੱਡੀ ਨੂੰ ਟਾਈਮ ਲੱਗ ਸਕਦਾ ਵਾ, ਕਿਉਂਕਿ ਇੱਥੇ ਗੱਡੀਆਂ, ਮੋਟਰਸਾਈਕਲ, ਸਾਈਕਲ ਸਭ ਕੁਛ ਹੀ ਜਿਹੜੇ ਸੀ ਲਿਫਟ ਵਿੱਚ ਹੀ ਜਾ ਰਹੇ ਸੀਗੇ। ਫਿਰ ਅਸੀਂ 5 ਤੋਂ 10 ਮਿੰਟ ਵੇਟ ਕੀਤੀ ਅਤੇ ਆਲੇ ਦੁਆਲੇ ਦਾ ਵਿਊ ਲਿਆ। ਸਕੂਟਰ, ਮੋਟਰਸਾਈਕਲ ਨਿਕਲੇ ਜਾ ਰਹੇ ਸੀ, ਆਟੋ ਵੀ ਇੱਥੇ ਜਾ ਰਹੇ ਸੀਗੇ। ਉਸ ਤੋਂ ਬਾਅਦ ਵੇਟ ਕਰਦੇ ਕਰਦੇ ਸਾਨੂੰ 10 ਮਿੰਟ ਹੋ ਗਏ ਸੀ ਅਤੇ ਮੂਹਰਲੀ ਗੱਡੀ ਸਾਡੀ ਮੂਵ ਹੋ ਗਈ ਅਤੇ ਵਾਰੀ ਸਾਡੀ ਆ ਗਈ ਸੀਗੀ। ਅਤੇ ਸਾਨੂੰ ਵੀਰਾ ਜਿਹੜਾ ਉੱਥੇ ਸੀਗਾ ਅੰਦਰ ਪਾਰਕਿੰਗ ਵਾਲਾ ਨੇ ਦੱਸਿਆ ਵੀ ਹੌਲੀ ਹੌਲੀ ਤੁਸੀਂ ਆਪਦੀ ਗੱਡੀ ਮੂਵ ਕਰੋ ਅਤੇ ਅੰਦਰ ਲੈ ਕੇ ਜਾਓ। ਪਹਿਲਾਂ ਵਾਲੀ ਗੱਡੀ ਦੀਆਂ ਬ੍ਰੇਕਾਂ ਲੱਗ ਗਈਆਂ ਕਿ ਹੁਣ ਉਹਦੀ ਵਾਰੀ ਆਈ ਸੀਗੀ। ਅਸੀਂ ਗੱਡੀ ਜਿਹੜੀ ਸਾਡੀ ਬਾਹਰ ਹੀ ਸੀ, ਇੱਕ ਟਾਈਮ ਦੇ ਵਿੱਚ ਲਿਫਟ ਦੇ ਵਿੱਚ ਇੱਕ ਹੀ ਗੱਡੀ ਜਾ ਰਹੀ ਸੀਗੀ। ਫਿਰ ਅਸੀਂ ਫੇਰ ਬਾਹਰ ਵੇਟ ਕਰਦੇ ਰਹੇ। ਸਾਨੂੰ ਇੱਦਾਂ ਸੀ ਕਿ ਇੱਕ ਐਂਟਰੈਂਸ ਆ, ਇੱਕ ਐਗਜ਼ਿਟ ਆ, ਪਰ ਇੱਦਾਂ ਦਾ ਕੁਛ ਵੀ ਨਹੀਂ ਸੀ। ਦੋਨੇ ਗੇਟਾਂ ਦੇ ਵਿੱਚੋਂ ਗੱਡੀਆਂ ਐਂਟਰ ਹੁੰਦੀਆਂ ਸੀ ਅਤੇ ਐਗਜ਼ਿਟ ਵੀ ਕਿਤੋਂ ਵੀ ਹੋ ਸਕਦਾ ਸੀ, ਫਸਟ ਡੋਰ ਤੋਂ ਵੀ, ਸੈਕਿੰਡ ਡੋਰ ਤੋਂ ਵੀ। 5-7 ਮਿੰਟ ਫੇਰ ਵੇਟ ਕੀਤੀ। ਵੇਟ ਕਰਦੇ ਕਰਦੇ ਇੱਦਾਂ ਹੋਈ ਜਾ ਰਿਹਾ ਸੀ ਕਿ ਛੇਤੀ ਹੋਵੇ, ਛੇਤੀ ਹੋਵੇ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਉਸ ਤੋਂ ਬਾਅਦ ਜਿਹੜੀ ਹੈ ਸਾਡੀ ਟਰਨ ਆ ਗਈ ਸੀਗੀ, 2 ਕੁ ਮਿੰਟ ਹੀ ਰਹਿ ਗਏ ਸੀ। ਫਿਰ ਉਸ ਤੋਂ ਬਾਅਦ ਮੈਂ ਏਕਮ ਨੂੰ ਕਿਹਾ, ਚਲੋ ਸ਼ੁਕਰ ਆ ਆਪਣੀ ਵਾਰੀ ਆਈ, ਆਪਾਂ ਹੁਣ ਅੰਦਰ ਚੱਲਦੇ ਹਾਂ। ਅਤੇ ਅੰਦਰ ਜਾਂਦੇ ਜਾਂਦੇ ਸਾਨੂੰ ਬਸ 1-2 ਮਿੰਟ ਹੋਰ ਲੱਗੇ। ਲਿਫਟ ਖੋਲ੍ਹ ਜਾ, ਖੋਲ੍ਹ ਜਾ ਕਰ ਰਹੇ ਸੀ, ਲਿਫਟ ਖੋਲ੍ਹ ਜਾ ਸਿਮ ਸਿਮ, ਖੋਲ੍ਹ ਜਾ ਸਿਮ ਸਿਮ, ਅਤੇ ਲਿਫਟ ਖੁੱਲ੍ਹ ਗਈ ਸੀ। ਐਕਟਿਵਾ ਵਾਲਾ ਵੀਰਾ ਅੰਦਰ ਸੀਗਾ, ਉਹਨੇ ਫਿਰ ਬਾਹਰ ਕੱਢੀ ਐਕਟਿਵਾ, ਫਿਰ ਸਾਡੀ ਵਾਰੀ ਆਈ, ਅਸੀਂ ਅੰਦਰ ਚਲੇ ਗਏ। ਮੈਂ ਪਹਿਲੀ ਵਾਰ ਇੱਦਾਂ ਦਾ ਸਿਸਟਮ ਦੇਖਿਆ ਸੀ ਕਿ ਲਿਫਟ ਇੱਦਾਂ ਦੀ ਹੁੰਦੀ ਹੈ, ਯਾਨੀ ਕਿ ਫਸਟ ਟਾਈਮ। ਫਿਰ ਮੈਨੂੰ ਏਕਮ ਨੇ ਕਿਹਾ ਕਿ ਮੈਂ ਤੈਨੂੰ ਇਹ ਚੀਜ਼ ਐਕਸਪੀਰੀਅੰਸ ਕਰਾਉਣਾ ਵੀ ਕਿੱਦਾਂ ਦੀ ਹੁੰਦੀ ਆ। ਮੈਂ ਕਿਹਾ ਯੂਜੂਅਲੀ ਆਪਾਂ ਪਰਸਨਸ ਦੀ ਤਾਂ ਦੇਖਿਆ ਲਿਫਟ ਹੁੰਦੀ ਆ, ਅਤੇ ਆਹ ਜਿਹੜੀ ਹੈ ਲਿਫਟ ਆਪਾਂ ਪਹਿਲੀ ਵਾਰੀ ਦੇਖੀ ਆ। ਫਿਰ ਇੱਦਾਂ ਸੀ ਵੀ ਪੁਰਾਣੀ ਸੀਗੀ ਲਿਫਟ, ਮੈਨੂੰ ਡਰ ਲੱਗੀ ਜਾਵੇ ਕਿ ਪਤਾ ਨਹੀਂ ਕੀ। ਸ਼ੋਪਸ ਦੇ ਵਿੱਚ ਜਾ ਕੇ ਮੈਨੂੰ ਜਿਹੜੇ ਪਹਿਲੀ ਦੁਕਾਨ 'ਤੇ ਮੈਨੂੰ ਸੂਟ ਜਿਹੜੇ ਪਸੰਦ ਆਉਣ ਲੱਗ ਗਏ ਵੀ ਮੈਨੂੰ ਹਾਂ ਕੁਛ ਠੀਕ ਲੱਗੇ। ਮੈਨੂੰ ਪਹਿਲਾਂ ਰਾਣੀ ਰੰਗ, ਰਾਣੀ ਕਲਰ ਦਾ ਸੂਟ ਪਸੰਦ ਆਇਆ, ਸੂਟ ਸੋਹਣਾ ਬਹੁਤ ਲੱਗ ਰਿਹਾ ਸੀ। ਫਿਰ ਮੈਨੂੰ ਥੋੜ੍ਹਾ ਜਿਹਾ ਇੱਦਾਂ ਲੱਗਿਆ ਵੀ ਕਢਾਈ ਦਾ ਵਿੱਚ ਫਰਕ ਆ, ਅਤੇ ਮੈਂ ਕਿਹਾ ਏਕਮ ਸੋਚਦੇ ਹਾਂ ਆਪਾਂ ਵੀ ਇਹ ਲੈਣਾ ਕਿ ਸੂਟ ਨਹੀਂ। ਅਸੀਂ ਸਾਈਡ 'ਤੇ ਕਢਾ ਲਿਆ, ਤਿੰਨ ਚਾਰ ਅਸੀਂ ਹੋਰ ਸੂਟ ਕਢਾਏ ਸੀਗੇ ਅਤੇ ਉਹ ਵੀ ਅਸੀਂ ਬਾਰ ਬਾਰ ਲਗਾ ਕੇ ਦੇਖ ਰਹੇ ਸੀਗੇ ਸੂਟ। ਫਿਰ ਜਿਹੜੇ ਲਗਾਉਂਦੇ ਲਗਾਉਂਦੇ ਫਿਰ ਮੈਂ ਉਹਨੂੰ ਚੋਇਸ ਦਿਖਾਈ ਕਿ ਇੱਦਾਂ ਦੇ ਸੂਟ ਕੱਢੋ। ਫਿਰ ਮੈਨੂੰ ਲੱਗੀ ਸੀ ਪਿਆਸ ਅਤੇ ਪਾਣੀ ਵੀਰ ਆਪ ਹੀ ਮੈਨੂੰ ਦੇ ਗਿਆ। ਮੈਂ ਕਿਹਾ ਸ਼ੁਕਰ ਆ, thank God, ਪਾਣੀ ਪੀਣ ਨੂੰ ਮਿਲਿਆ। ਸੂਟ ਮੈਨੂੰ ਇੱਥੋਂ ਦੋ ਤਿੰਨ ਪਸੰਦ ਆਏ ਅਤੇ ਮੈਂ ਸੂਟ ਸਾਈਡ 'ਤੇ ਕਢਾ ਲਏ। ਅਤੇ ਏਕਮ ਕਹਿੰਦਾ ਮੈਨੂੰ ਵੀ ਡਨ ਆ ਸੂਟ, ਵੀ ਚੱਲ ਤੂੰ ਲੈ ਲੈ ਇਹ ਸੂਟ। ਫਿਰ ਲੈ ਲਏ। ਫਿਰ ਅਸੀਂ ਆਹ ਹਰਦੀਪ ਕਲੈਕਸ਼ਨ ਦੇ ਖੜ੍ਹੇ ਸੀਗੇ।
ਮੈਂ ਥੱਕੀ ਬਹੁਤ ਹੋਈ ਸੀ, ਇਸ ਲਈ ਜਿਹੜੀ ਸੀ ਮੈਂ ਸੂਟ ਜਿੰਨੇ ਕੁ ਮੈਨੂੰ ਹੋ ਸਕਿਆ ਮੈਂ ਉਨੇ ਕੁ ਲੈ ਕੇ ਬੈਗ ਆਪਦਾ ਫੜ ਕੇ ਚਲੀ ਗਈ ਉੱਥੋਂ। ਫਿਰ ਮੈਨੂੰ ਨਾ ਵੈਲਵਟ ਦੇ ਵੀ ਗ੍ਰੀਨ ਤੇ ਰੈੱਡ ਕਲਰ ਦੇ ਪਏ ਸੀਗੇ ਸੂਟ, ਉਹ ਵੀ ਮੈਨੂੰ ਬਹੁਤ ਪਸੰਦ ਆਏ, ਪਰ ਮੈਂ ਜਿਹੜੇ ਸੀ ਥੱਕੀ ਕਰਕੇ ਬਾਹਰ ਆ ਗਈ ਫਟਾਫਟ ਸ਼ਾਪ ਤੋਂ। ਅਸੀਂ ਡੇਹਲੋਂ ਵਾਲੇ ਬੱਸ ਸਟੈਂਡ 'ਚ ਪਹੁੰਚ ਗਏ ਸੀ। ਹੁਣ ਲੱਗੀ ਸੀ ਭੁੱਖ ਥੋੜ੍ਹੀ ਜਿਹੀ, ਕੁਲਚੇ ਨੀਚੇ ਜਿਹੇ ਹੋ ਗਏ ਸੀ ਖਾਧੇ ਨੂੰ, ਪਿਆਸ ਲੱਗੀ ਸੀ, ਸੌਰੀ, ਕਿਉਂਕਿ ਉਸ ਤੋਂ ਬਾਅਦ ਅਸੀਂ ਕੁਛ ਖਾਧਾ ਨਹੀਂ ਸੀ, ਕੁਲਚੇ ਕੋਲਡ ਡਰਿੰਕ ਵਗੈਰਾ ਕੁਛ ਨਹੀਂ ਪੀਤਾ ਸੀਗਾ। ਤੇ ਹੁਣ ਅਸੀਂ ਜੂਸ ਪੈਕ ਕਰਾ ਰਹੇ ਹਾਂ, ਘਰੇ ਜਾ ਕੇ ਪੀਵਾਂਗੇ। ਤੇ ਨਾਲ ਹੀ ਹਰਜੈਸ ਵੀ ਪੀ ਲੂਗਾ। ਹਰਜੈਸ ਪੀ ਲੈਂਦਾ ਕਿ ਮੇਰੇ ਮਿਕਸ ਜੂਸ ਨਾ ਪੀ ਲੈਂਦਾ ਵਧੀਆ ਉਹ, ਚਲੋ ਉਹ ਵੀ ਪੀ ਲੂਗਾ। ਨਾਲੇ ਬਸ ਪਹੁੰਚਣ ਵਾਲੇ 5 ਮਿੰਟ ਤੱਕ ਘਰੇ ਅਸੀਂ, ਤੇ ਇੱਥੋਂ ਮੈਂ ਕਿਹਾ ਜੂਸ ਪੈਕ ਹੀ ਕਰਾ ਲੈਂਦੇ ਹਾਂ, ਘਰੇ ਆ ਕੇ ਆਰਾਮ ਨਾਲ ਰਿਲੈਕਸ ਹੋ ਕੇ ਪੀਵਾਂਗੇ। ਅੱਜ ਦਾ ਵਲੌਗ ਕਰਦੇ ਹਾਂ ਇੱਥੇ ਡਨ ਹੈ ਕਿ ਅਸੀਂ ਫਿਰ ਸ਼ਾਮ ਨੂੰ ਜਾਵਾਂਗੇ ਮੇਬੀ ਗੁਰਦੁਆਰਾ ਸਾਹਿਬ। ਅੱਜ ਦਾ ਵਲੌਗ ਫਿਰ ਮਤਲਬ ਅੱਜ ਫਿਰ ਵੀ ਜਾ ਨਹੀਂ ਹੋਇਆ ਗੁਰਦੁਆਰਾ ਸਾਹਿਬ ਹਨਾ, ਮਨ ਤਾਂ ਸੀਗਾ, ਫਿਰ ਦੇਖਦੇ ਸ਼ਾਮ ਨੂੰ ਸੋਚ ਰਹੇ ਹਾਂ ਕਿ ਕੱਲ੍ਹ ਨੂੰ ਤਾਂ ਮੈਂ ਆਪਦੇ ਸਹੁਰੇ ਪਿੰਡ ਜਾਣਾ, ਕੱਲ੍ਹ ਨੂੰ ਜਾਣਾ ਸਹੁਰੇ ਪਿੰਡ, ਤੇ ਇਸ ਲਈ ਅੱਜ ਸੋਚ ਰਹੇ ਹਾਂ ਕਿ ਸ਼ਾਮ ਨੂੰ ਜਾ ਆਈਏ, ਫਿਰ ਜੇ ਸ਼ਾਮ ਨੂੰ ਟਾਈਮ ਲੱਗੇ ਫਿਰ ਗੁਰਦੁਆਰਾ ਸਾਹਿਬ ਜਾ ਆਵਾਂਗੇ। ਪਰ ਫਿਲਹਾਲ ਹੀ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਡਨ। ਸਾਡਾ ਚੈਨਲ ਸਬਸਕ੍ਰਾਈਬ, ਸ਼ੇਅਰ ਕਰਨ ਤੇ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਟਾਟਾ ਬਾਏ ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।